ਸਾਹਨੇਵਾਲ ਦੇ ਪੁਰਾਣੇ ਬਾਜ਼ਾਰ ਦੀਆਂ ਉਹ ਤਸਵੀਰਾਂ ਨੇ ਜਿੱਥੇ ਜਿਸ ਮਕਾਨ 'ਚ ਧਰਮਿੰਦਰ ਹੋਣੀ ਰਿਹਾ ਕਰਦੇ ਸਨ। ਇਹ ਉਹੀ ਘਰ ਆ ਜਿੱਥੇ Sunny Deol ਦਾ ਜਿਹੜਾ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਜਨਮ ਜਿਹੜਾ ਵਾ Sunny Deol ਦਾ ਇੱਥੇ ਹੋਇਆ ਵਾ। ਦੋ ਸਾਲ ਦੀ ਉਮਰ ਸੀ ਜਦੋਂ ਅ, ਧਰਮਿੰਦਰ ਹੋਣਾ ਬੰਬੇ ਚਲੇ ਗਏ ਸਨ। ਸਾਹਨੇਵਾਲ ਦੇ ਪੁਰਾਣੇ ਬਾਜ਼ਾਰ 'ਚ ਇਹ ਉਹ ਘਰ ਆ ਜਿੱਥੇ ਧਰਮਿੰਦਰ ਹੋਣਾ ਰਿਹਾ ਕਰਦੇ ਸਨ। ਦੱਸਿਆ ਜਾਂਦਾ ਕਿ ਧਰਮਿੰਦਰ ਦੇ ਪਿਤਾ ਜੀ ਹਿੰਦੀ ਟੀਚਰ ਸਨ। ਜਗ੍ਹਾ ਜਗ੍ਹਾ ਅਲੱਗ-ਅਲੱਗ ਜਗ੍ਹਾ ਤੇ ਜਿਹੜੀ ਉਹਨਾਂ ਦੀ ਪੋਸਟਿੰਗ ਹੁੰਦੀ ਰਹੀ। ਇਸ ਜਗ੍ਹਾ ਤੇ ਆਏ ਦਸ ਸਾਲ ਦੇ ਕਰੀਬ ਜਿਹੜੇ ਇੱਥੇ ਪਿੰਡ ਵਿੱਚ ਰਹੇ ਨੇ। ਇੱਥੇ ਹੀ ਉਹਨਾਂ ਦਾ ਵਿਆਹ ਹੋਇਆ ਅਤੇ Sunny Deol ਦਾ ਜਨਮ ਹੋਇਆ। ਪਿੰਡ ਦੇ ਪੁਰਾਣੇ ਲੋਕ ਨੇ, ਤੁਸੀਂ ਦੇਖ ਸਕਦੇ ਹੋ ਇੱਥੇ ਬੈਠੇ ਹੋਏ ਨੇ। ਗੱਲ ਕਰਦੇ ਹਾਂ ਉਹਨਾਂ ਪੁਰਾਣੇ ਲੋਕਾਂ ਨਾਲ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਣਧੀਰ ਸਿੰਘ ਹੈ ਜੀ।
ਰਣਜੀਤ ਸਿੰਘ ਜੀ।
ਹਾਂਜੀ।
ਰਣਜੀਤ ਸਿੰਘ ਜੀ, ਧਰਮਿੰਦਰ ਦੀਆਂ ਪੁਰਾਣੀ ਯਾਦਾਂ ਬਾਰੇ ਦੱਸੋ ਇਸ ਘਰ ਦੇ ਨਾਲ ਜੁੜੀਆਂ।
ਪੁਰਾਣੀਆਂ ਯਾਦਾਂ ਤਾਂ ਹੁਣ ਇਹ ਜੀ, ਪੁਰਾਣੀਆਂ ਤਾਂ ਹੁਣ ਪੁਰਾਣੀ ਰਹਿ ਗਈਆਂ।
ਅੱਛਾ, ਪੁ- ਅਹ ਕਦੋਂ ਇੱਥੇ ਆਏ ਸੀ ਧਰਮਿੰਦਰ ਹੋਣਾ?
ਇਹ ਧਰਮਿੰਦਰ ਜੀ ਉੱਨੀ ਸੌ, ਮੈਂ ਤਾਂ ਉੱਨੀ ਸੌ ਸੰਤਾਲੀ ਦਾ ਦੇਖਦਾ ਬਸ, ਮੈਨੂੰ ਇੰਨਾ ਪਤਾ ਉੱਨੀ ਸੌ ਸੰਤਾਲੀ 'ਚ ਆਏ ਸੀ ਉਰੇ ਅਤੇ ਉੱਨੀ ਸੌ ਸੰਤਾਲੀ 'ਚ ਅਤੇ ਉੱਨੀ ਸੌ ਉਣਾਹਠ 'ਚ ਇਹ ਬੰਬੇ ਗਏ ਨੇ ਧਰਮਿੰਦਰ ਜੀ।
ਹੂੰ। ਅੱਛਾ ਜੀ। ਹੂੰ।
ਤੇ ਮੈਂ ਉੱਨੀ ਸੌ ਤਰੇਹਠ ਦੋ ਸਾਲ ਬੰਬੇ ਰਿਹਾ।
ਉੱਨੀ ਸੌ ਸੰਤਾਲੀ ਤੋਂ ਤੁਹਾਡੇ ਨਾਲ ਕਿੱਦਾਂ ਦਾ ਨਾਤਾ ਰਿਹਾ ਉਹਨਾਂ ਦਾ?
ਨਾਤਾ ਤਾਂ ਮੇਰਾ ਖੂਬ ਇੰਨਾ ਇਹੋ ਜਿਹਾ ਨਾਤਾ ਰਿਹਾ, ਕਿਸੇ ਰਿਸ਼ਤੇਦਾਰ ਦਾ ਨਾਤਾ ਨਹੀਂ ਸੀ, ਕਿਸੇ ਰਿਸ਼ਤੇਦਾਰ ਦਾ ਨਾਤਾ ਨਹੀਂ ਸੀਗਾ। ਸਭ ਮੈਂ ਨਜ਼ਦੀਕ ਬੰਦਾ ਆਪਣਾ ਸੀਗੀ। ਇਹਨਾਂ ਦੇ ਪਿਤਾ ਜੀ ਨੂੰ ਮੈਂ ਸਿਫਾਰਸ਼ ਸਫੂਰਸ਼ ਕਰਦਾ ਰਿਹਾ ਕਿ ਮੈਂ ਸਕੂਲ ਦੇ ਵਿੱਚੋਂ ਅੰਦਰ ਲੈ ਕੇ ਆਉਂਦਾ ਸੀਗਾ, ਇਸ ਕਰਕੇ ਨੰਬਰ ਨੰਬਰ ਲਵਾਉਣ ਵਾਸਤੇ ਵੀ ਇਹਨਾਂ ਦੇ ਬਾਬਾ ਫਾਦਰ ਜੀ ਅੱਗੇ ਪਿੱਛੇ ਪਾਣੀ ਭਰਦਾ ਹੁੰਦਾ ਸੀਗਾ। ਸਹੀ ਗੱਲ ਆ, ਪਾਣੀ ਭਰਦਾ ਸੀ।
ਅੱਛਾ, ਨਹੀਂ ਸਨ ਅਹ ਧਰਮਿੰਦਰ ਦੀ ਗੱਲ ਕਰੀਏ ਤਾਂ ਕੀ ਉਹਨਾਂ ਦਾ ਲਾਈਫ ਸਟਾਈਲ ਸੀ, ਖਾਣ ਪੀਣ ਦਾ?
ਲਾਲ ਸੀ ਦਾ ਖਾਲ ਦੁੱਧ, ਦਹੀਂ, ਸ਼ੱਕਰ, ਘੀ, ਇਹ ਮਾਤਾ ਜੀ ਬਹੁਤ ਖਿਆਲ ਰੱਖਦੇ ਸੀਗੇ ਹਮੇਸ਼ਾ। ਇਹ ਘਰ 'ਚ ਇਹਨਾਂ ਦੇ ਦੁੱਧ ਜਾਂ ਲੱਸੀ ਵਗੈਰਾ ਨਹੀਂ ਸੀ ਮੁੱਕਣ ਦਿੰਦੇ। ਮੇਨ ਇਹਨਾਂ ਦਾ ਕੰਮ ਸ਼ੁੱਧ ਘੀ ਅਤੇ ਸ਼ੁੱਧ ਦੁੱਧ, ਵੈਜੀਟੇਰੀਅਨ ਸੀਗੇ।
ਹੂੰ। ਮਾਤਾ ਜੀ ਪੂਰਾ ਖਿਆਲ ਰੱਖਦੇ ਸੀ ਤਾਂ।
ਮਾਤਾ ਜੀ ਦਾ ਸਾਰਿਆਂ ਦੇ ਖਿਆਲ ਰੱਖਦੇ ਸੀਗੇ।
ਹੂੰ।
ਹਾਂ, ਉਹ ਤਾਂ ਉਹਨਾਂ ਵਿੱਚੋਂ ਤਾਂ ਉਹਨਾਂ ਦੇ ਮਾਤਾ ਜੀ ਦੇ ਖਿਆਲਾਤ ਇਹ ਹੁੰਦੇ ਸੀ, ਜੇ ਕਦੇ ਪਿੰਡ ਦੇ ਵਿੱਚੋਂ ਆ ਜਾਂਦੇ ਸੀ ਅਤੇ ਪਿੰਡ ਦੇ ਵਿੱਚ ਲੰਘਦੇ ਸੀਗੇ, ਜੇ ਕਿਸੇ ਨੇ ਕੋਈ ਨਮਸਤੇ ਕਹਿ ਤਾ, ਜੇ ਉਹ 'ਤੇ ਚੁੰਨੀ ਨਹੀਂ ਹੈ, ਚੁੰਨੀ ਨਹੀਂ ਹੁੰਦੀ ਸੀ ਤਾਂ ਆਪਣੀ ਸ਼ਾਲ ਉਹਨੂੰ ਦੇ ਜਾਂਦੀ ਸੀ, ਮੁੜ ਕੇ ਨਹੀਂ ਸੀ ਦੇਖਦੇ ਮੈਂ ਕਿਹਨੂੰ ਦਿੱਤੀ ਆ।
ਹੂੰ। ਹੂੰ।
ਹਾਂ, ਇੰਨੇ ਖਿਆਲਾਤ ਦੇ ਸ਼ੁਰੂ ਦੇ। ਅੱਗੇ ਜਾ ਕੇ ਜਾ ਕੇ ਜਿੰਨੀ ਮਰਜ਼ੀ ਹੋਰ ਕੀ ਲੈਣ, ਲੇਕਿਨ ਮੈਂ ਆਪਣੇ ਅੱਖਾਂ ਨਾਲ ਦੇਖਿਆ, ਜਦੋਂ ਵੀ ਪਿੰਡ ਦੇ ਵਿੱਚ ਲੰਘਦੇ ਸੀ, ਜਦੋਂ ਵੀ ਕੋਈ ਮਿਲਣ ਵਾਲੇ ਬੰਦੇ ਗੁਆਂਢ 'ਚ ਆਪਣਾ ਦਰਵਾਜ਼ਾ ਖੁੱਲ੍ਹਾ ਖੁੱਲ੍ਹਾ ਹੁੰਦਾ ਸੀਗਾ ਤਾਂ ਉਹਨੇ ਦੇਖਣਾ ਅਤੇ ਇਹਦੇ ਬੇਟੀ ਉੱਤੇ ਚੁੰਨੀ ਨਹੀਂ ਲੱਤੀ ਹੋਈ, ਉਹਨੇ ਆਪਣੀ ਖੇਸੀ ਜਾਂ ਭੂਰੀ ਸ਼ਾਲ ਉਹਨਾਂ ਉਹ ਜਦ ਆਪਣੇ ਸਿਰ 'ਤੇ ਲੈ ਪਾਈ।
ਖੇਡਦੇ ਸੀ ਤੁਹਾਡੇ ਨਾਲ? ਖੇਲੇ ਤੇ ਧਰਮਿੰਦਰ ਕਦੀ ਖੇਡੇ ਕਦੀ ਉੱਥੇ ਸਪੋਰਟਸ ਸਪੋਰਟ?
ਨਾ, ਮੈਂ ਧਰਮਿੰਦਰ ਨਾਲ ਜ਼ਿਆਦਾ ਇੰਨਾ ਨਹੀਂ ਖੇਲਿਆ, ਮੈਂ ਜ਼ਿਆਦਾ ਅਜੀਤ ਸਾਹਿਬ ਨਾਲ ਖੇਲਿਆ।
ਉਹਨਾਂ ਦੇ ਵੱਡੇ ਬ੍ਰਦਰ।
ਹਾਂ ਭਰਾ, ਹਾਂ, ਕਿਉਂ ਬਾਦੀਆਂ ਨਾਲ ਸੀ ਉਦੋਂ ਵੈਸੇ ਹੀ ਡਰਦੇ ਸੀਗੇ।
ਡਰਦੇ ਕਿਤੇ ਤੁਸੀਂ?
ਡਰਦੇ ਤਾਂ ਬਈ ਆ ਵੀ ਤੁਹਾਨੂੰ ਪਤਾ ਡਰ ਤਾਂ ਹੁੰਦੀ ਆ, ਜਿਹੜੇ ਆਦਮੀ ਗਲਤੀਆਂ ਕਰੇ ਉਹ ਡਰ ਹੀ ਰਹਿੰਦਾ ਫਿਰ।
ਧਰਮਿੰਦਰ ਤੋਂ ਡਰ ਲੱਗਦਾ ਸੀ?
ਧਰਮਿੰਦਰ ਤੋਂ ਡਰ ਉਹ ਫਿਜ਼ੀਕਲੀ ਤਾਂ ਨਹੀਂ ਲੱਗਦਾ ਸੀ, ਉੱਤੋਂ ਤੋਂ ਡਰਦੇ ਸੀਗੇ।
ਕਿਉਂ ਡਰਦੇ ਕਿਉਂ ਸੀ?
ਡਰਦੇ ਤਾਂ ਇਹ ਤੁਹਾਨੂੰ ਪਤਾ ਹੀ ਹੈ, ਜਦ ਸ਼ਰਾਰਤਾਂ ਕਰਨੀਆਂ ਤੇ ਡਰ ਤਾਂ ਆਪ ਹੀ ਲੱਗਣਾ ਫਿਰ।
ਦਬਕਾ ਪੂਰਾ ਸੀ ਉਹਨਾਂ ਦਾ।
ਦਬ ਹਾਂ ਦਬਕਾ ਤਾਂ ਦਬਕਾ ਤਾਂ ਸਾਰੇ ਦਬਕਾ ਤਾਂ ਸਾਰੇ ਪਿਤਾ ਜੀ ਦਾ ਹੀ ਸੀ।
ਹੂੰ
ਉਹ ਉਹਦਾ ਅੰਡਰ ਹੀ ਕੰਮ ਕਰਦੇ ਨੇ ਤੇ ਤੇ ਜਿੰਨਾ ਦਬਕਾ ਉਹਨਾਂ ਦੇ ਪਿਤਾ ਜੀ ਦਾ ਸੀ, ਓਨਾ ਨਰਮੀ ਉਹਨਾਂ ਦੀ ਮਾਤਾ ਜੀ ਦੀ ਸੀ।
ਹੂੰ
ਸਹੀ ਗੱਲ ਆ ਜਿਹੜੀ ਗੱਲ ਦੇਖੀ ਹੋਈ ਆ।
ਕਦੀ ਕੁੱਟ ਖਾਧੀ ਧਰਮਿੰਦਰ ਤੁਸੀਂ?
ਮੈਂ ਕਈ ਦਫਾ ਕੁੱਟ ਖਾਧੀ ਆ ਜੀ, ਇੱਕ ਦਫਾ ਨਹੀਂ ਕਈ ਦਫਾ ਖਾਧੀ ਆ।
ਸਾਈਕਲ ਵਾਲੀ ਕਹਾਣੀ।
ਸਾਈਕਲ ਵਾਲੀ ਗੱਲ ਆ, ਇੱਕ ਦਫਾ ਇਹਨਾਂ ਦੇ ਇਹਨਾਂ ਦੇ ਘਰ ਇੱਕ ਮਾਸਟਰ ਜੀ ਸਕੂਲ ਦੇ ਵਿੱਚ ਜਿਹੜੇ ਪੜ੍ਹਾਉਂਦੇ ਸੀ, ਉਹ ਇਹਨਾਂ ਦੇ ਘਰ ਸਾਈਕਲ ਰੱਖ ਗਏ ਮਾ ਮਾਤਾ ਜੀ ਨੇ, ਔਰ ਅੱਗੇ ਹਮੇਸ਼ਾ ਹੀ ਰੱਖ ਕੇ ਜਾਂਦਾ ਸੀਗਾ। ਮੈਂ ਕੁਦਰਤੀ ਦਸ ਮਿੰਟ ਅੱਧੇ ਘੰਟੇ ਬਾਅਦ ਮੈਂ ਵੀ ਇਹਨਾਂ ਦੇ ਘਰ ਪਹੁੰਚ ਗਿਆ ਅਤੇ ਮਾਤਾ ਬੀ- ਬੀਬੀ ਜੀ ਨੂੰ ਕਿਹਾ, ਬੀਬੀ ਸਾਈਕਲ ਕਿਹਦਾ? ਕਹਿੰਦੀ ਭਾਈ ਕਿਸੇ ਮਾਸਟਰ ਦਾ, ਸ਼ਾਮ ਨੂੰ ਲੈ ਜੂਗਾ, ਜੇ ਤੂੰ ਚਲਾਉਣਾ ਤਾਂ ਚੱਲ, ਤੇਰੀ ਮਰਜ਼ੀ ਆ, ਦੂਰ ਨਾ ਜਾਈਂ। ਮੈਂ ਐਸਾ ਦੂਰ ਗਿਆ, ਮੈਂ ਕਿਸੇ ਪਿੰਡ ਚਲੇ ਗਿਆ, ਰਾਤ ਨੂੰ ਘਰੇ ਨਾ ਆਇਆ, ਸਾਈਕਲ ਵੀ ਨਾਲ ਰੱਖਿਆ। ਇਹਨਾਂ ਉਹ ਮਾਸਟਰ ਜਿਹੜਾ ਸੀਗਾ, ਉਹ ਆਪਣੇ ਇਹਨਾਂ ਦੇ ਘਰ ਦੋ ਘੰਟੇ ਬੈਠ ਰਿਹਾ ਵੀ ਹੁਣ ਨਹੀਂ ਆਉਂਦਾ, ਹੁਣ ਨਹੀਂ ਆਉਂਦਾ, ਪਤਾ ਨਹੀਂ ਬਚ ਗਿਆ, ਭਾਈ ਸਾਈਕਲ ਦੇ ਗਿਆ, ਪਤਾ ਨਹੀਂ ਕਿਸੇ ਦਾ ਸਾਈਕਲ ਇਹਨਾਂ ਨੇ ਮੰਗ ਕੇ ਦਿੱਤਾ। ਜਦ ਮੈਂ ਉੱਥੇ ਆਪਣਾ ਦੂਜੇ ਦਿਨ ਤੜਕੇ ਹੀ ਧਰਮਿੰਦਰ ਸਾਡੇ ਘਰ ਆਇਆ ਵੀ ਉਹ ਰਾਤ ਕਿੱਥੇ ਰਿਹਾ, ਕਿੱਥੇ ਹੋਇਆ, ਕਿੱਥੇ ਉਹ, ਤਾਂ ਸਾਡੇ ਘਰ ਦੇ ਨੇ ਕਿਹਾ ਵੀ ਸਾਨੀ ਗਿਆ, ਸਾਨੀ ਪਿੰਡ ਖੁਰਦਾ, ਉੱਥੇ ਚਲਿਆ ਗਿਆ ਹੋਣਾ। ਜਦ ਅਸੀਂ ਧਰਮਿੰਦਰ ਉਹ ਉੱਧਰੋਂ ਚੱਲ ਪਿਆ, ਮੈਂ ਇੱਧਰੋਂ ਚੱਲ ਪਿਆ। ਰਸਤੇ 'ਚ ਮੈਂ ਦੇਖ ਲਿਆ ਵੀ ਉਹ ਆ ਰਿਹਾ ਸਾਹਮਣੇ। ਮੈਂ ਖ- ਸਾਈਕਲ ਖੇਤਾਂ 'ਚ ਗੇਰ ਕੇ ਭੱਜ ਗਿਆ। ਉਹਨੇ ਸਾਈਕਲ ਨਹੀਂ ਦੇਖਿਆ, ਕੁਛ ਨਹੀਂ ਦੇਖਿਆ, ਉਹਨੇ ਜਾ ਕੇ ਮੇਰੇ ਫੜ ਲਿਆ। ਜਾ ਕਿੱਥੇ ਪੈਂਦੀ ਆ, ਜਾ ਭੈਣ ਮਾਰੇ ਕੁੱਟਿਆ ਬਹੁਤ ਮੈਨੂੰ। ਫਿਰ ਜਦ ਮੈਂ ਕੁੱਟ ਕੇ, ਸਹੀ ਗੱਲ ਦੱਸਦਾ, ਜੇ ਘਰ ਮੈਂ ਕੁੱਟ ਕੇ ਘਰ ਆ ਗਿਆ ਤਾਂ ਬੀਬੀ ਨੇ ਕਿਹਾ ਇਹਨੂੰ ਕੁੱਟਿਆ ਕਿਉਂ? ਉਹ ਜਿਹੜਾ ਮੇਰੇ ਮਤਲਬ ਗਾਹਾਂ ਇਹਨਾਂ ਨੇ ਮੇਰੇ ਕੁੱਤਾ ਮਗਰ ਪਾਤਾ, ਕੁੱਤੇ ਨੇ ਮੇਰਾ ਪਜਾਮਾ ਹੀ ਪਾੜਤਾ, ਮੇਰਾ ਕਮੀਜ਼ ਵੀ ਪਾੜਤਾ, ਮੈਂ ਨੰਗਾ ਹੋ ਗਿਆ ਬਿਲਕੁਲ ਹੀ। ਫਿਰ ਬੀਬੀ ਜੀ ਨੇ ਮੈਨੂੰ ਪਤਾ ਨਹੀਂ ਆਪਣੇ ਮਾਸਟਰ ਜੀ ਦਾ, ਬੜੇ ਮਾਸਟਰ ਜੀ ਦਾ ਜਾਂ ਪਤਾ ਨਹੀਂ ਧਰਮਿੰਦਰ ਦਾ ਕਮੀਜ਼ ਪਰਨਾ ਦਿੱਤਾ, ਤਾਂ ਮੈਂ ਘਰ ਪਹੁੰਚਣ ਲੱਗਾ ਹੋਇਆ। ਸ਼ੌਕ ਸ਼ੁਰੂ ਤੋਂ ਹੀ ਸ਼ੌਕ ਸੀ ਜੀ।
ਸੀਗਾ ਉਹਨਾਂ? ਹੂੰ
ਜੇ ਸ਼ੁਰੂ ਤੋਂ ਸ਼ੌਕ ਸੀਗਾ, ਤੁਹਾਨੂੰ ਦੱਸਿਆ ਉੱਨੀ ਸੌ ਬਵੰਜਾ ਤਰਵੰਜਾ 'ਚ ਗਏ, ਮੁੜ ਕੇ ਆ ਗਏ, ਨਹੀਂ ਗੱਲ ਬਣੀ।
ਹੂੰ
ਫਿਰ ਗਏ ਪਚਵੰਜਾ ਛਪੰਜਾ 'ਚ ਗਏ, ਫਿਰ ਮੇਰੀ ਮੁਲਾਕਾਤ ਇਹਨਾਂ ਕੋਠੇ 'ਤੇ ਹੋਈ। ਮੈਂ ਹੀ ਆ ਕੇ ਮੁੜ ਕੇ ਕਹਿੰਦਾ ਮੈਂ ਬਿਮਾਰ ਹੋ ਗਿਆ।
ਹੂੰ
ਅੱਛਾ, ਫਿਰ ਇਹਨਾਂ ਦੀ ਫਿਲਮ ਫਿਲਮ ਦੇ ਵਿੱਚ ਆਪਣਾ ਮੁਲਾਕਾਤ, ਬੰਬੇ ਤੋਂ ਚਿੱਠੀ ਆਈ, ਮੈਗਜ਼ੀਨ ਦੇ ਕਿਸੇ ਨੇ ਚਿੱਠੀ ਲਿਖੀ ਵੀ ਤੁਸੀਂ ਤੈਨੂੰ ਕੰਮ ਦੇਵਾਂਗੇ, ਰਹਿਣ ਦਾ ਖਰਚਾ ਦੇਵਾਂਗੇ, ਤੂੰ ਸਾਡੇ ਨਾਲ ਆ ਕੇ ਇੰਟਰਵਿਊ ਦੇ। ਉਦੋਂ ਬਾਅਦ ਇਹਦੀ ਚੜ੍ਹਾਈ ਹੋ ਗਈ, ਚੜ੍ਹਦਾ ਗਿਆ ਵੀਰੇ। ਪਹਿਲੀ ਫਿਲਮ ਇਹ ਦਿਲ ਵੀ ਤੇਰਾ ਹਮ ਵੀ ਤੇਰੇ ਚਾਹੇ,
ਹੂੰ
ਫਿਰ ਆਪਕੀ ਪਰਛਾਈਆਂ, ਦਿਲ ਵੀ ਤੇਰਾ ਹਮ ਵੀ ਤੇਰੇ, ਆਪਕੀ ਪਰਛਾਈਆਂ। ਬਸ ਫਿਰ ਕਈ ਫਿਲਮਾਂ ਦੇ ਵਿੱਚ ਫਿਰ ਇਹਨਾਂ ਦੀ ਗੁੱਡੀ ਚੜ੍ਹੀ। ਫਿਰ ਇਹਨਾਂ ਨੂੰ ਨਾ ਇਹਨਾਂ ਨੇ ਦਿਨ ਦੇਖਿਆ ਨਾ ਰਾਤ ਦੇਖਿਆ, ਇੱਕ ਦਿਨ ਦੇ ਵਿੱਚ ਚੌਵੀ ਘੰਟੇ ਚਾਰ ਚਾਰ ਸ਼ੂਟਿੰਗਾਂ ਕਰਦੇ ਸੀ। ਅਸੀਂ ਵੀ ਉੱਥੇ ਉਸ ਟਾਈਮ ਸੀਗੇ ਉੱਨੀ ਸੌ ਤਰੇਹਠ 'ਚ, ਮੈਂ ਵੀ ਦੋ ਸਾਲ ਉੱਥੇ ਰਿਹਾ।
ਵਿਆਹ ਇੱਥੇ ਹੀ ਹੋਇਆ ਜੀ, ਇਸੇ ਘਰ 'ਚ ਉਹਨਾਂ ਦਾ?
ਤਰ੍ਹਾਂ ਇਸੇ ਘਰ 'ਚ ਵਿਆਹ ਹੋਇਆ, ਇਸੇ ਘਰ 'ਚ ਵਿਆਹ ਹੋਇਆ। ਪੈਸੇ ਅਸੀਂ ਲੈਂਦੇ ਸੀ ਪ੍ਰੋਡਿਊਸਰਾਂ ਤੋਂ।
ਅੱਛਾ।
ਹਾਂ,
ਤੇ ਬ- ਸੰਨੀ ਦਿਓਲ ਦਾ ਜਨਮ ਜਿਹੜਾ ਬੋਬੀ ਦਿਓਲ, ਉਹ ਜਨਮ ਇੱਥੇ ਸੰਨੀ ਦਿਓਲ ਦਾ?
ਸ਼ਨੀ ਤੋਂ ਜਨਮ ਇਸੇ ਉੱਨੀ ਸੌ ਛਪੰਜਾ ਹੀ ਇਸੇ ਘਰ 'ਚ ਹੋਇਆ।
ਅੱਛਾ ਜੀ।
ਤੁਸੀਂ ਸੀਗੇ ਵਿਆਹ ਤੇ ਜੀ ਉਹਨਾਂ ਦੇ?
ਵਿਆਹ 'ਤੇ ਮੈਂ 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 ਉਸ ਟਾਈਮ ਮੇਰੀ ਨੌਕਰੀ ਲੱਗ ਗਈ ਸੀ, ਮੈਂ ਨੌਕਰੀ ਚਲੇ ਗਿਆ ਸੀਗਾ। ਲੇਕਿਨ ਮੈਨੂੰ ਪਤਾ ਲੱਗਿਆ ਵੀ ਸ਼ਾਦੀ ਹੋ ਗਈ। ਮੈਂ ਇਹਨਾਂ ਦੇ ਘਰ ਆਇਆ ਰਾਤ ਨੂੰ, ਗੱਡੀ ਸਿਗਨਲ ਤੋਂ ਬਾਹਰ ਖੜ੍ਹ ਗਈ, ਸਿੱਧਾ ਉਤਰ ਕੇ ਇਹਨਾਂ ਦੇ ਘਰ ਆਇਆ ਤਾਂ ਦੇਖਿਆ ਵਿਆਹ ਕੀ ਤੁਸੀਂ ਕੀਤਾ? ਕਹਿੰਦੀ ਭਾਈ ਆਪਣਾ ਆਪਣਾ ਕੀਤਾ ਕੰਮ, ਸਾਦਾ ਜਿਹਾ ਕੰਮ ਕੀਤਾ। ਮੈਂ ਮਹਾਂ ਵੀ ਸਾਡੇ ਘਰ ਨਾ ਦੱਸਿਓ, ਮੈਂ ਤੁਹਾਡੇ ਘਰ ਹੀ ਹੋ ਗਏ, ਬਾਹਰ ਜੀ ਮੈਂ ਨਿਕਲ ਗਿਆ। ਉਹ ਸਾਡੇ ਘਰ ਦੇ ਨੂੰ ਪਤਾ ਲੱਗਿਆ ਵੀ ਉਹ ਆ ਕੇ ਚਲਾ ਗਿਆ। ਤਾਂ ਇੱਕ ਬੰਦਾ ਰਸਤੇ ਵਿੱਚ ਮੈਨੂੰ ਮਿਲਿਆ, ਮੋਹਨ ਲਾਲ ਆ, ਸਾਡਾ ਰਿਸ਼ਤੇਦਾਰ ਭਾਈ ਦਾ, ਸਾਡੇ ਸਰੀਕੇ 'ਚੋਂ ਭਾਈ ਲੱਗਦਾ ਮੋਹਨ ਲਾਲ। ਮੋਹਨ ਲਾਲ, ਮੈਂ ਜਦ ਖੂਹ ਤੋਂ ਆ ਰਿਹਾ ਸੀ ਘਰ ਨੂੰ, ਇਹਨਾਂ ਦੇ ਘਰ ਨੂੰ ਆ ਰਿਹਾ ਸੀ, ਮੈਨੂੰ ਰਸਤੇ 'ਚ ਮਿਲਿਆ ਮੋਹਨ ਲਾਲ ਜੀ। ਉਹਨੇ ਕਿਹਾ, ਰਣਧੀਰ ਸਿੰਘ ਤੂੰ ਕਿੱਥੇ ਫਿਰਦਾ, ਤੂੰ ਕਿੱਥੇ ਫਿਰਦਾ? ਕਹਿੰਦਾ ਕਿਹੜਾ? ਮੈਂ ਕਿਹਾ ਵੀ ਕਿਹੜਾ ਰਣਧੀਰ ਸਿੰਘ, ਕਿਸੇ ਹੋਰ ਨਾਲ ਗੱਲ ਕਰ ਰਿਹਾ, ਰਣਧੀਰ ਸਿੰਘ ਤਾਂ ਮੈਂ ਹੈ ਨਹੀਂ। ਮੈਂ ਕਿਹਾ ਮੈਂ ਰਣਧੀਰ ਸਿੰਘ ਨਹੀਂ, ਵੀ ਕਿਸੇ ਹੋਰ ਨਾਲ ਗੱਲ ਕਰ। ਕਹਿੰਦਾ ਮੇਰਾ ਵੀ ਭਾਈ ਤੇਰੇ ਬਾਰੇ ਆ। ਫਿਰ ਮੈਂ ਵੀ ਹੋਊਗਾ, ਮੈਂ ਤਾਂ ਪਤਾ ਨਹੀਂ। ਮੈਂ ਅੱਗੇ ਨਿਕਲ ਗਿਆ, ਅੱਗੇ ਘਰ ਵੜ ਗਿਆ।
ਅੱਛਾ, ਇੱਥੋਂ ਕਦੋਂ ਸ਼ਿਫਟ ਕਰ ਗਏ, ਕਦੋਂ ਇੱਥੋਂ?
ਇਹ ਉੱਨੀ ਸੌ ਉਹ ਇਹ ਕਰ ਗਏ ਨੇ ਜੀ ਉੱਨੀ ਸੌ ਉਨਾਹਠ ਦੇ, ਨਾ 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 ਸੱਠ 'ਚ ਕੀਤਾ ਵੈਸੇ, ਉਨਾਹਠ 'ਚ ਉਹ ਚਲਿਆ ਗਿਆ ਸੀਗਾ।
ਅੱਛਾ, ਪਿਤਾ ਜੀ ਜਾਂ ਪਰਿਵਾਰ ਦੇ ਮੈਂਬਰ ਬੋਲਦੇ ਹੁੰਦੇ ਤੂੰ ਬੰਬੇ ਜਾ ਕੇ ਫਿਲਮਾਂ ਕਰਨ ਲੱਗਾ ਇਹ ਉਹ?
ਹਾਂ ਬਾ ਹਾਂ ਬਾ ਉਹ ਬਹੁਤ ਜ਼ਿਆਦਾ ਬੋਲਦੇ ਸੀਗੇ ਜੀ। ਸਹੀ ਗੱਲ ਤਾਂ ਉਹ ਲਾਈਕ ਨਹੀਂ ਸੀ ਕਰਦੇ।
ਅੱਛਾ।
ਹੂੰ।